ਹਾਂਜੀ, ਸਤਿ ਸ੍ਰੀ ਅਕਾਲ, ਸਾਡੀ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਪੰਜ ਮੀਟਰ ਆਲ ਓਵਰ ਸੂਟ ਦੀ ਕਟਿੰਗ। ਇਹ ਬਰੋਸ਼ੇ ਦਾ ਸਟੱਫ ਆ। ਬਰੋਸ਼ੇ ਦੇ ਸੂਟ ਦੀ ਕਟਿੰਗ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਘਰ ਪਾਉਣ ਵਾਲੇ ਬਰੋਸ਼ੇ ਦੇ ਸੂਟ ਦੀ ਕਟਿੰਗ। ਆਪਾਂ ਪਹਿਲਾਂ ਇਸ ਤਰ੍ਹਾਂ ਜਿਹੜਾ ਇਹਦੀ ਕੁੜਤੀ ਦਾ ਕੱਪੜਾ ਲਾਵਾਂਗੇ ਪਹਿਲਾਂ, ਇਹ ਆਪਣਾ ਪੰਜ ਮੀਟਰ ਆਲ ਓਵਰ ਸੂਟ ਆ। ਪਹਿਲਾਂ ਆਪਾਂ ਕੁੜਤੀ ਦਾ ਕੱਪੜਾ ਲਾਵਾਂਗੇ ਇਹਦੇ ਨਾਲ। ਇਸ ਤਰ੍ਹਾਂ ਇਹਦੀ ਜਿਹੜੀ ਕੁੜਤੀ ਦੀ ਆਪਾਂ ਲੈਂਥ ਲੈਣੀ ਹੈ, ਕੁੜਤੀ ਦੀ ਲੈਂਥ ਹੈਗੀ ਬਿਆਲੀ ਇੰਚ ਤਿਆਰ, ਤੇ ਆਪਾਂ ਲਵਾਂਗੇ ਤਿੰਨ ਇੰਚ ਵੱਧ, ਚਾਰ ਇੰਚ ਸੌਰੀ, ਆਪਾਂ ਲਵਾਂਗੇ ਛਿਆਲੀ ਇੰਚ ਕਰਕੇ ਇਹਨੂੰ ਤੇ ਡਬਲ ਫੋਲਡ ਕਰ ਲਾਂਗੇ ਪੁੱਠਾ ਕਰਕੇ। ਜਿੰਨੀ ਆਪਣੀ ਕੁੜਤੀ ਦੀ ਜਾਣੀ ਕਿ ਤਿਆਰ ਲੈਂਥ ਹੁੰਦੀ ਹੈ, ਉਦੋਂ ਆਪਾਂ ਚਾਰ ਇੰਚ ਵੱਧ ਲੈਣਾ, ਤਿੰਨ ਇੰਚ ਵੀ ਆਪਾਂ ਲੈ ਸਕਦੇ ਹਾਂ, ਕੱਪੜੇ ਦਾ ਹਿਸਾਬ ਦੇਖਣਾ ਆਪਾਂ। ਇਸ ਤਰ੍ਹਾਂ ਇਹਨੂੰ ਵਿਛਾ ਲੈਣਾ ਚੰਗੀ ਤਰ੍ਹਾਂ ਕੁੜਤੀ ਨੂੰ, ਉਹਦੇ ਨਾਲ ਫਿਰ ਆਪਾਂ ਲੈਂਥ ਲਾਵਾਂਗੇ। ਆਪਾਂ ਇੱਕ ਵਾਰੀ ਇਹਨੂੰ ਮਿਣ ਲਾਂਗੇ ਛਿਆਲੀ ਇੰਚ ਤੱਕ ਬਰਾਬਰ ਬਰਾਬਰ। ਇਹਦੀ ਜਿਹੜੀ ਹਿੱਪ ਆ ਉਹ ਹੈਗੀ ਇਹਦੀ ਸਾਢੇ ਬਾਈ ਇੰਚ। ਆਪਾਂ ਇਸ ਤਰ੍ਹਾਂ ਕਰਕੇ ਸਾਢੇ ਬਾਈ ਇੰਚ ਤਿਆਰ ਆ, ਸਾਢੇ ਸਾਢੇ ਪੱਚੀ ਇੰਚ ਆਪਾਂ ਰੱਖਾਂਗੇ ਇਹਦੀ ਜਿਹੜੀ ਹਿੱਪ ਤੋਂ ਆਪਾਂ ਜਿਹੜਾ ਉੱਪਰ ਲੈਣਾ ਹੁੰਦਾ ਕੱਪੜਾ। ਇਸ ਤਰ੍ਹਾਂ ਇਹਦੇ ਤੇ ਮਾਰਕਿੰਗ ਕਰ ਦਾਂਗੇ। ਇਹ ਆਪਾਂ ਸਾਢੇ ਤਿੰਨ ਇੰਚ ਲਵਾਂਗੇ, ਆਪਾਂ ਛੱਬੀ ਇੰਚ ਤੇ ਮਾਰਕਿੰਗ ਕਰ ਦਾਂਗੇ। ਸਾਢੇ ਬਾਈ ਇੰਚ ਇਹਦੀ ਹੈਗੀ ਇਹਦੀ ਹਿੱਪ। ਇਸ ਤਰ੍ਹਾਂ ਆਪਾਂ ਮਾਰਕਿੰਗ ਕਰੀ ਜਾਂਦੇ ਹਾਂ। ਮਾਰਕਿੰਗ ਕਰਕੇ ਆਪਾਂ ਕੱਪੜੇ ਨੂੰ ਕੱਟ ਲੈਣਾ ਇਹਨੂੰ, ਕਮੀਜ਼ ਦੀ ਲੈਂਥ ਲਾ ਲੈਣੀ ਹੈ।
ਇੱਥੋਂ ਵੀ ਕਟਿੰਗ ਕਰ ਲਾਂਗੇ ਆਪਾਂ। ਇਹ ਹੋ ਗਈ ਆਪਣੀ ਕੁੜਤੀ ਦੀ ਕਟਿੰਗ ਜੀ। ਕੁੜਤੀ ਦਾ ਆਪਾਂ ਕੱਪੜਾ ਲਾਹ ਲਿਆ ਨਾਲੋਂ ਇਸ ਤਰ੍ਹਾਂ, ਇਹਨੂੰ ਆਪਾਂ ਪਾਸੇ ਰੱਖ ਦਾਂਗੇ। ਫਿਰ ਆਪਾਂ ਇਹਦੀ ਸਲਵਾਰ ਦੇ ਪੌਂਚੇ ਲਾਉਣੇ ਆਂਗੇ। ਸਲਵਾਰ ਦੇ ਪੌਂਚੇ ਆਪਣੇ ਹੈਗੇ ਹੈਗੇ ਸੱਤ ਇੰਚ ਤਿਆਰ, ਤੇ ਆਪਾਂ ਲਾਵਾਂਗੇ ਇਹਦਾ ਜਿਹੜਾ ਪੌਂਚਾ ਆਪਾਂ ਪਾਉਣਾ ਹੈਗਾ ਬਾਰਾਂ ਇੰਚ ਦਾ, ਤੇ ਬਾਰਾਂ ਹੀ ਆਪਣਾ ਰੈਡੀ ਹੈ। ਸਲਵਾਰ ਦੀ ਲੈਂਥ ਹੈਗੀ ਹੈ ਬੱਤੀ ਇੰਚ ਤੇ ਲੈਂਥ ਹੈਗੀ ਹੈ ਛੱਤੀ ਇੰਚ, ਆਪਾਂ ਬੱਤੀ ਇੰਚ ਦਾ ਕੁੰਦਾ ਪਾਵਾਂਗੇ ਇਹਦੇ ਵਿੱਚ। ਜਿੰਨੇ ਇੰਚ ਆਪਣੀ ਸਲਵਾਰ ਰੈਡੀ ਹੁੰਦੀ ਹੈ ਉਦੋਂ ਆਪਾਂ ਚਾਰ ਇੰਚ ਸਾਢੇ ਚਾਰ ਇੰਚ ਘੱਟ ਲਵਾਂਗੇ, ਕਿਉਂਕਿ ਆਪਣੀ ਸਾਢੇ ਚਾਰ ਦੀ ਪੇਟੀ ਰੈਡੀ ਰਹਿ ਜੂਗੀ ਜਿਹੜੀ ਆਪਾਂ ਬੈਲਟ ਹੁੰਦੀ ਆਪਣੀ। ਇਸ ਤਰ੍ਹਾਂ ਆਪਾਂ ਪੌਂਚੇ ਕੱਟ ਲਾਂਗੇ ਦੋਵੇਂ। ਇਹ ਆਪਣੀ ਸਲਵਾਰ ਦੇ ਜਿਹੜਾ ਆਪਣਾ ਦੂਜੇ ਪਾਸੋਂ ਮੋੜਿਆ ਸੀ, ਬਚਿਆ ਸੀ ਕੱਪੜਾ, ਇਹਦੇ ਆਪਾਂ ਸਲਵਾਰ ਦੇ ਪੌਂਚੇ ਲਾ ਲਏ। ਹੁਣ ਆਪਾਂ ਇਹਦੀ ਬੈਲਟ ਦੇਖਦੇ ਹਾਂ, ਪਰ ਬੈਲਟ ਵਾਸਤੇ ਘੱਟ ਕੱਪੜਾ ਰਹੂਗਾ। ਹੁਣ ਆਪਾਂ ਇੱਧਰਲੇ ਪਾਸੋਂ ਬਣਾਵਾਂਗੇ ਇਹਦੇ ਬਾਂਹ, ਠੀਕ ਆ ਜੀ। ਬਾਂਹ ਕੱਟਾਂਗੇ ਦੂਜੇ ਪਾਸੋਂ। ਬਾਂਹ ਵਾਸਤੇ ਆਪਾਂ ਇਹਨੂੰ ਪਹਿਲਾਂ ਡਬਲ ਫੋਲਡ ਕਰ ਲੈਣਾ। ਡਬਲ ਫੋਲਡ ਕਰਕੇ ਫਿਰ ਇਹਨੂੰ ਇਸ ਤਰ੍ਹਾਂ ਰੱਖ ਦੇਣਾ ਹੈ, ਫੋਰ ਫੋਲਡ ਕਰਕੇ। ਬਾਂਹ ਦੀ ਜਿਹੜੀ ਲੈਂਥ ਹੈਗੀ ਆ ਉਹ ਆਪਣੀ ਹੈਗੀ ਹੈਗੀ ਸਤਾਰਾਂ ਇੰਚ, ਤੇ ਆਪਾਂ ਵੀਹ ਇੰਚ ਕੱਪੜਾ ਲਾਵਾਂਗੇ। ਆਪਣਾ ਤਿੰਨ ਇੰਚ ਮਾਰਕਿੰਗ ਦੇ ਵਿੱਚ ਜਿਹੜਾ ਸਿਲਾਈ ਦੇ ਵਿੱਚ ਚਲਿਆ ਜਾਊਗਾ। ਇਸ ਤਰ੍ਹਾਂ ਇੱਧਰੋਂ ਆਪਾਂ ਬਾਂਹ ਦੀ ਕਟਿੰਗ ਕਰ ਦੇਣੀ ਆ।
ਇੱਥੋਂ ਆਪਾਂ ਤਿੰਨ ਇੰਚ ਕਾਟ ਪਾ ਦੇਣੀ ਹੈ ਬਾਂਹ ਦੇ ਵਿੱਚ ਤੇ ਨੀਚੇ ਤੋਂ ਵੀ ਤਿੰਨ ਇੰਚ ਦੀ ਕਾਟ ਪਾ ਕੇ ਇਸ ਤਰ੍ਹਾਂ ਇਹਨੂੰ ਮਿਲਾ ਕੇ ਤੇ ਮਾਰਜਨ ਆਪਾਂ ਇਹਦੀ ਹੈਗੀ ਹੈ ਰੈਡੀ ਬਾਂਹ ਪੰਜ ਇੰਚ ਤੇ ਆਪਾਂ ਦੋ ਇੰਚ ਐਕਸਟਰਾ ਲਵਾਂਗੇ, ਇੱਥੇ ਕਟਿੰਗ ਕਰ ਦਾਂਗੇ। ਠੀਕ ਹੈ। ਵੀਡੀਓ ਵੇਖਣ ਫੁੱਲ ਦੇਖਿਆ ਕਰੋ ਜੀ, ਫਿਰ ਤੁਹਾਨੂੰ ਸਮਝ ਲੱਗੂਗੀ। ਜੇ ਆਪਾਂ ਵਿੱਚੋਂ ਸਕਿੱਪ ਕਰ ਦਿੰਦੇ ਹਾਂ ਫਿਰ ਆਪਾਂ ਨੂੰ ਸਮਝ ਨਹੀਂ ਲੱਗਦੀ ਵੀ ਕਿਸ ਤਰ੍ਹਾਂ ਕੱਟਣਾ ਹੈ। ਇਸ ਤਰ੍ਹਾਂ ਵੀਡੀਓ ਦੇਖ ਕੇ ਆਪਾਂ ਘਰ ਵਿੱਚ ਸੂਟ ਸਿਲਾਈ ਕਰ ਸਕਦੇ ਹਾਂ ਤੇ ਜੇ ਆਪਾਂ ਵੀਡੀਓ ਸਕਿੱਪ ਕਰ ਦਿੰਦੇ ਹਾਂ ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਇਸ ਚੈਨਲ ਤੇ ਆਪਾਂ ਸਟਿਚਿੰਗ ਰਿਲੇਟਡ ਹੀ ਵੀਡੀਓ ਪਾਉਂਦੇ ਹਾਂ। ਇਸ ਤਰ੍ਹਾਂ ਜਿਹੜਾ ਆਪਣਾ ਆਹ ਵਾਲਾ ਕੱਪੜਾ ਹੋ ਗਿਆ, ਇਹਦੇ ਨਾਲ ਲਿਆ ਹੋਇਆ, ਇਹ ਆਪਾਂ ਪਲੇਟਾਂ ਥੱਲੇ ਲਾਵਾਂਗੇ। ਠੀਕ ਹੈ ਜੀ। ਤੇ ਆਪਾਂ ਇਹਦੀ ਮੂਹਰੇ ਟੱਕ ਲਾ ਦਾਂਗੇ ਆਪਣੀ ਸਿਲਾਈ ਦੇ ਸਾਢੇ ਸਤਾਰਾਂ ਤੇ, ਸਾਢੇ ਸਤਾਰਾਂ ਰੱਖ ਕੇ ਤੇ ਇੱਥੇ ਆਪਾਂ ਟੱਕ ਲਾ ਦਾਂਗੇ ਜਿਵੇਂ ਆਪਾਂ ਫੋਲਡਿੰਗ ਦੇ ਵਿੱਚ ਕਰਨਾ ਹੈ। ਹੁਣ ਆਪਾਂ ਕਰਾਂਗੇ ਜੀ ਸਲਵਾਰ ਦੀ ਕਟਿੰਗ। ਸਲਵਾਰ ਆਪਾਂ ਨਾਰਮਲ ਜਿਹੀ ਰੱਖਣੀ ਹੈ, ਨਾ ਜ਼ਿਆਦਾ ਹੈਵੀ ਕਰਨੀ ਹੈ ਤੇ ਨਾ ਹੀ ਜ਼ਿਆਦਾ ਮਤਲਬ ਕਿ ਭਾਰੀ ਕਰਨੀ ਹੈ। ਸਲਵਾਰ ਕੱਟਣ ਦੇ ਲਈ ਆਪਾਂ ਪਹਿਲਾਂ ਇੱਥੋਂ ਬੱਤੀ ਇੰਚ ਕੱਪੜਾ ਲਵਾਂਗੇ ਤੇ ਇਹਨੂੰ ਡਬਲ ਫੋਲਡ ਕਰ ਲਾਂਗੇ, ਪੁੱਠਾ ਕਰਕੇ ਡਬਲ ਫੋਲਡ ਕਰਕੇ ਜਿਹੜਾ ਮਰਜ਼ੀ ਡਬਲ ਫੋਲਡ ਕਰਕੇ ਇਸ ਤਰ੍ਹਾਂ ਰੱਖ ਲਾਂਗੇ। ਇਸ ਤਰ੍ਹਾਂ ਡਬਲ ਫੋਲਡ ਕਰਕੇ ਰੱਖ ਲਾਂਗੇ ਇਹਨੂੰ। ਸਾਰਾ ਇੱਕੋ ਜਿਹਾ ਹੋਣਾ ਚਾਹੀਦਾ ਆਪਣਾ ਇਕੁਅਲ। ਹੁਣ ਆਪਾਂ ਇਹਦੀ ਮਾਰਕਿੰਗ ਕਰਾਂਗੇ। ਮਾਰਕਿੰਗ ਆਪਾਂ ਕਰਾਂਗੇ ਇਸ ਤਰ੍ਹਾਂ। ਇੱਥੋਂ ਆਪਾਂ ਕੱਪੜਾ ਲਵਾਂਗੇ ਬੱਤੀ ਇੰਚ ਤੇ ਨਿਸ਼ਾਨੀ ਲਾ ਦਾਂਗੇ ਇੱਧਰਲੇ ਪਾਸੇ। ਠੀਕ ਹੈ। ਫਿਰ ਆਪਾਂ ਇਹਦੀ ਇਸ ਤਰ੍ਹਾਂ ਕਰਕੇ ਨਾ ਇੱਥੇ ਆਪਾਂ ਬੱਤੀ ਇੰਚ ਤੇ ਨਿਸ਼ਾਨੀ ਲਾ ਦਾਂਗੇ ਇੱਧਰਲੇ ਪਾਸੇ। ਇਹਨੂੰ ਆਪਾਂ ਕਰਾਂਗੇ ਡਬਲ ਫੋਲਡ।
ਹਾਂਜੀ, ਆਪਾਂ ਇਸ ਤਰ੍ਹਾਂ ਸਲਵਾਰ ਦੀ ਕਟਿੰਗ ਕਰ ਲਈ। ਆ ਦੇਖੋ, ਸਲਵਾਰ ਦੀ ਕਟਿੰਗ ਕਰਕੇ ਹੁਣ ਆਪਾਂ ਜਿਹੜਾ ਬਾਕੀ ਕੱਪੜਾ ਬਚ ਗਿਆ ਆਪਣੇ ਕੋਲ, ਉਹਦੀ ਆਪਾਂ ਕੱਟਾਂਗੇ ਬੈਲਟ। ਇਸ ਤਰ੍ਹਾਂ ਇਹਨੂੰ ਕੱਪੜੇ ਨੂੰ ਡਬਲ ਫੋਲਡ ਕਰ ਲੈਣਾ। ਆਪਾਂ ਬੈਲਟ ਇਹਦੀ ਰੱਖਣੀ ਹੈਗੀ ਹੈ ਸੱਤ, ਆਪਾਂ ਇਹਦੀ ਬੈਲਟ ਰੱਖਣੀ ਹੈ ਸੱਤ ਇੰਚ ਦੀ। ਸੱਤ ਇੰਚ ਰੈਡੀ ਕਰਕੇ ਤੇ ਚੌਵੀ ਇੰਚ ਆਪਣੀ ਚੌੜੀ ਹੈ ਤੇ ਸੱਤ ਇੰਚ ਆਪਣੀ ਹੈਗੀ ਹੈ ਨੀਚੇ ਨੂੰ ਤੇ ਲੰਬਾਈ ਇਹਦੀ ਹੈਗੀ ਹੈ ਜੀ ਚੌਵੀ ਇੰਚ, ਪੱਚੀ ਰੱਖਾਂਗੇ ਆਪਾਂ ਤੇ ਇੱਥੋਂ ਫਿਰ ਆਪਾਂ ਇਹਦੀ ਕਟਿੰਗ ਕਰ ਦਾਂਗੇ। ਸਾਢੇ ਚਾਰ ਤਿਆਰ ਰਹਿ ਜੂਗੀ ਆਪਣੀ ਜਿਹੜੀ ਬੈਲਟ ਆ। ਛੱਤੀ ਇੰਚ ਆਪਣੀ ਹੈਗੀ ਹੈ ਬੈਲਟ ਸਲਵਾਰ ਦੀ ਲੰਬਾਈ, ਬੱਤੀ ਇੰਚ ਦਾ ਆਪਾਂ ਕੁੰਦਾ ਕੱਟਿਆ ਹੈ ਤੇ ਸਾਢੇ ਚਾਰ ਆਪਣੀ ਪੇਟੀ ਤਿਆਰ ਰਹਿ ਜੂਗੀ ਬੈਲਟ। ਇਹ ਆਪਣੀ ਬੈਲਟ ਹੋ ਗਈ ਜੀ। ਜਿਹੜਾ ਵਾ ਬਾਕੀ ਕੱਪੜਾ ਬਚ ਗਿਆ, ਇਹ ਆਪਾਂ ਸਲਵਾਰ ਦੀ ਮੂਹਰੀ ਨੀਚੇ ਲਾ ਦਾਂਗੇ, ਗਲੇ ਤੇ ਲਾ ਦਾਂਗੇ। ਇਸ ਤਰ੍ਹਾਂ ਆਪਣੇ ਜਿਹੜੇ ਸਿੰਪਲ ਸੂਟ ਦੀ ਕਟਿੰਗ ਹੋ ਚੁੱਕੀ ਹੋ ਗਈ ਹੈ ਜੀ। ਆਪਾਂ ਕੁੜਤੀ ਦਾ ਕੱਪੜਾ ਵੀ ਲਾ ਲਿਆ, ਬਾਹਾਂ ਵੀ ਲਾ ਲਈਆਂ ਜੀ, ਸਲਵਾਰ ਦੀ ਕੁੰਦੇ ਲਾ ਲਏ, ਨਾਲੇ ਪੌਂਚੇ ਲਾ ਲਏ। ਇਸ ਤਰ੍ਹਾਂ ਆਪਾਂ ਪੰਜ ਮੀਟਰ ਸੂਟ ਦੀ ਆਲ ਓਵਰ ਦੀ ਕਟਿੰਗ ਕਰ ਲੈਣੀ ਆ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।